ਹਾਂਜੀ, ਕੀ ਨਾਮ ਕੀ ਜੀ ਆਪਣਾ?
ਮੇਰਾ ਨਾਮ ਕਰਨਦੀਪ ਕੌਰ ਹੈ।
ਕੀ ਕਹਿਣਾ ਚਾਹੋਗੇ ਰੰਗ ਲੈਣ ਹੋਲੀ ਤਿਉਹਾਰ ਮੌਕੇ ਕਿਸ ਤਰ੍ਹਾਂ?
ਮਤਲਬ ਰੰਗ ਬਹੁਤ ਹੀ ਕਲਰਫੁਲ ਰੰਗਸ ਨੇ, ਵਰਾਇਟੀ ਵੀ ਬਹੁਤ ਜ਼ਿਆਦਾ ਏ ਅਤੇ ਬਹੁਤ ਹੀ ਇੰਨੇ ਜ਼ਿਆਦਾ ਕਲਰ ਵਰਾਇਟੀ ਹੈ ਕਿ ਵੀ ਚੂਜ਼ ਕਰਨਾ ਵੀ ਮੁਸ਼ਕਿਲ ਹੋ ਗਿਆ ਹੈ ਅਤੇ ਬਹੁਤ ਹੀ ਜ਼ਿਆਦਾ ਸੋਫਟ ਕਲਰਸ ਨੇ ਅਤੇ ਬਹੁਤ ਇੰਜੋਏ ਕਰ ਰਹੇ ਹਾਂ ਅਸੀਂ।
ਕਿੰਨੀ ਕੁ ਉਡੀਕ ਰਹਿੰਦੀ ਹੈ?
ਕਿਵੇਂ?
ਕਿੰਨੀ ਕੁ ਉਡੀਕ ਰਹਿੰਦੀ ਹੈ ਇਸ ਤਿਉਹਾਰ ਨੂੰ ਲੈ ਕੇ?
ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਅਤੇ ਬਹੁਤ ਮਜ਼ਾ ਆਉਂਦਾ ਹੈ ਕਿ ਐਂ ਹੁੰਦਾ ਹੈ ਕਿ ਕਲਰ ਇੰਨੇ ਜ਼ਿਆਦਾ ਕਲਰਸ ਨੇ ਅਤੇ ਖਰੀਦੀਏ ਸਾਰੇ ਹੀ ਅਤੇ ਥੋੜ੍ਹੇ ਮੋਟੇ ਸਪਰੇਜ਼ ਵਗੈਰਾ ਵੀ ਖਰੀਦਦੇ ਹਾਂ, ਬਹੁਤ ਮਜ਼ਾ ਆਉਂਦਾ ਹੈ।
ਕੀ ਨਾਮ ਕੀ ਜੀ ਆਪਣਾ?
ਮੇਰਾ ਨਾਮ ਪ੍ਰਭਾਤ ਕੁਮਾਰ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਰੰਗ ਤਿਉਹਾਰ ਵਿੱਚ ਦਿਖਾਈ ਦੇ ਰਹੇ ਹੋ, ਕਿਸ ਤਰ੍ਹਾਂ ਤਿਉਹਾਰ ਹੈ?
ਬੱਚਿਆਂ ਦਾ ਸ਼ੌਂਕ ਹੁੰਦਾ ਜੀ ਤਿਉਹਾਰ ਦਾ, ਸਾਲ ਬਾਅਦ ਇੱਕ ਤਿਉਹਾਰ ਆਉਂਦਾ, ਵਧੀਆ ਤਿਉਹਾਰ ਹੈ, ਬੜੀ ਖੁਸ਼ੀ ਨਾਲ ਉਡੀਕਦੇ ਆ ਬੱਚੇ ਵੀ ਕਦੋਂ ਹੋਲੀ ਆਉਣੀ ਹੈ, ਕਦੋਂ ਆਉਣੀ ਹੈ। ਅਤੇ ਅੱਜ ਇਸ ਦੁਕਾਨ 'ਤੇ ਆਏ ਹਾਂ ਅਸੀਂ ਸਮਾਨ ਲੈਣ, ਤਾਂ ਇੱਥੋਂ ਲੈ ਲਿਆ ਜੀ ਸਾਰਾ। ਹਰਬਲ ਕਲਰ ਪਏ ਆ ਵਧੀਆ, ਕੋਈ ਸਿੰਥੈਟਿਕ ਕਲਰ ਨਹੀਂ, ਕੋਈ ਕੈਮੀਕਲ ਵਾਲਾ ਕਲਰ ਨਹੀਂ, ਸਾਰਾ ਕੁਛ ਵਧੀਆ ਪਿਆ ਉਰੇ, ਕਿਸੇ ਤਰੀਕੇ ਦੀ ਕੋਈ ਨਹੀਂ। ਰੇਟ ਵੀ ਸਹੀ ਹੈ, ਚੀਜ਼ ਵੀ ਜੈਨੂਅਨ ਹੈ ਇਹਨਾਂ ਕੋਲ, ਸਾਰਾ ਕੁਛ ਵਧੀਆ ਜੀ ਅਤੇ ਬੱਚੇ ਵੀ ਖੁਸ਼ ਆ ਸਾਡੇ।
ਕੀ ਜੀ ਆਪਣਾ?
ਆਪਣੇ ਮਹਿਣਾ ਚੌਕ 'ਚ ਦੁਕਾਨ ਹੈ ਜੀ, ਸੋਨੂੰ ਪਤੰਗ ਸਟੋਰ, ਠੀਕ ਨੇ।
ਕੀ ਕਹਿਣਾ ਚਾਹੋਗੇ ਤਿਉਹਾਰ ਨੂੰ ਲੈ ਕੇ, ਕਿਹੜੇ ਕਿਹੜੇ ਰੰਗ ਖਰੀਦੇ ਜਾ ਰਹੇ ਜ਼ਿਆਦਾ?
ਇਹ ਇਹ ਤਿਉਹਾਰ ਬਹੁਤ ਬਹੁਤ ਹੀ ਖੁਸ਼ੀ ਨਾਲ ਮਨਾ ਰਿਹਾ ਜੀ ਸਾਰਾ ਆਪਣਾ ਪਬਲਿਕ, ਠੀਕ ਹੈ ਨਾ ਜੀ। ਅਤੇ ਇਸ ਦੇ ਵਿੱਚ ਰਲ ਮਿਲ ਕੇ ਸਾਰੇ ਸਹਿਯੋਗ ਦੇ ਨਾਲ ਮਤਲਬ ਇੱਕ ਦੂਜੇ ਦੇ ਰੰਗ ਲਗਾ ਕੇ ਪਿਆਰ ਭਰੇ ਮਤਲਬ ਵੀ ਆਪਦਾ ਤਿਉਹਾਰ ਨੂੰ ਮਨਾਉਣਗੇ।
ਡਿਮਾਂਡ ਡਿਮਾਂਡ ਕਿਹਦੀ ਕਰਦੇ ਨੇ ਬੱਚੇ ਜ਼ਿਆਦਾ?
ਡਿਮਾਂਡ ਤਾਂ ਜਿਹੜਾ ਰੋਜ਼ ਦਾ ਰੰਗ ਹੈ, ਜਿਸ ਤਰ੍ਹਾਂ ਪਿਚਕਾਰੀਆਂ ਹੈਗੀਆਂ, ਹਰ ਬੱਚੇ ਮਤਲਬ ਆਪਣੇ ਆਪਣੇ ਉਸ ਦੇ ਹਿਸਾਬ ਦੇ ਨਾਲ ਮਤਲਬ ਜਿਸ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਲੈ ਜਾਂਦੇ ਹੈਗੇ।